ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਚਾਰ ਸੌ ਪੰਦਰਾਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਮਨ ਮੈਂਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹ ਹੈਰਾਨਾ। ਏਤ ਉਤ ਜਾਏ ਕਾਲ ਕੇ ਚਾਂਪੇ, ਗੁਰਮੁਖ ਖੋਜ ਲਹੈ ਘਰ ਆਪਣਾ। ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰੋ RAM ਨਾਮ ਅਤ ਨਿਰਮਲ। ਅਵਰ ਤਿਆਗੋ ਹਉਮੈ ਕੌਰਾ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਆਸਾ ਰਾਗ ਵਿੱਚ ਅੱਜ ਦਾ ਜੋ ਸ਼ਬਦ ਹੈ ਚਾਰ ਸੌ ਪੰਦਰਾਂ ਅੰਗ ਤੇ ਸਵਾਈਮਾਨ ਹੈ। ਸੱਚੇ ਪਾਤਸ਼ਾਹ ਮਨ ਦੀ ਅਵਸਥਾ ਨੂੰ ਬਿਆਨ ਕਰਦੇ ਨੇ। ਇਹ ਮਨ ਜਿਹੜਾ ਹੈ ਕਿਵੇਂ ਕਾਬੂ ਆਏ, ਕਿਉਂਕਿ ਹਰ ਚੀਜ਼ ਦਾ ਗੁਰ ਹੈ, ਹਰ ਚੀਜ਼ ਦਾ ਨੁਕਤਾ ਹੈ। ਹਾਥੀ ਬਹੁਤ ਤਾਕਤਵਰ ਜਾਨਵਰ ਹੈ, ਹਾਥੀ ਅੰਕੁਸ਼ ਨਾਲ ਕਾਬੂ ਆਉਂਦਾ ਹੈ। ਘੋੜਾ ਬਹੁਤ ਤਾਕਤਵਰ ਜਾਨਵਰ ਹੈ, ਘੋੜਾ ਲਗਾਮ ਨਾਲ ਕਾਬੂ ਆਉਂਦਾ ਹੈ। ਬਲਦ ਨੇ ਆਪਾਂ ਵੇਖਦੇ ਹਾਂ ਨੱਥ ਪਾਏ ਤੋਂ ਕਾਬੂ ਆਉਂਦੇ ਨੇ। ਊਠ ਨੂੰ ਨਕੇਲ ਨਾਲ ਕਾਬੂ ਆਉਂਦਾ ਹੈ। ਇਹ ਮਨ ਗੁਰੂ ਦੇ ਸ਼ਬਦ ਨਾਲ ਕਾਬੂ ਆਉਂਦਾ ਹੈ। ਇਹਦਾ ਗੁਰ ਹੈ, ਇਹਦਾ ਨੁਕਤਾ ਹੈ, ਕਿਉਂਕਿ ਇਹ ਮਨ ਚੰਚਲ ਹੈ, ਇੱਕ ਜਗ੍ਹਾ ਸਥਿਰ ਨਹੀਂ ਰਹਿੰਦਾ। ਪਰ ਨਾਲ ਇਹ ਵੀ ਹੈ ਕਿ ਮਨ ਸਾ ਮੀਤ ਨਾ ਮਿਲਿਓ ਕੋਈ। ਜੇ ਕਿਤੇ ਮਨ ਕਾਬੂ ਆ ਜਾਏ, ਇਹਦੇ ਵਰਗਾ ਮਿੱਤਰ ਵੀ ਕੋਈ ਨਹੀਂ ਹੈ। ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਦੀਆਂ ਅਵਸਥਾਵਾਂ ਨੂੰ ਗੁਰੂ ਨਾਨਕ ਪਾਤਸ਼ਾਹ ਅੱਜ ਬਖਸ਼ਿਸ਼ ਕਰਦੇ ਨੇ, ਦੱਸਦੇ ਨੇ ਇਹ ਮਨ ਕੀ ਹੈ। ਕਬੀਰ ਸਾਹਿਬ ਆਪਣੀ ਬਾਣੀ 'ਚ ਬਿਆਨ ਕਰਦੇ ਨੇ, ਇਹ ਮਨ ਸ਼ਕਤੀ, ਇਹ ਮਨ ਸਿਓ, ਇਹ ਮਨ ਪੰਚ ਤਤ ਕੋ ਬੀਓ, ਜੋ ਇਹ ਮਨ ਉਨਮਨ ਰਹੈ ਤੋ ਤੀਨ ਲੋਕ ਕੀ ਬਾਤੇਂ ਕਹੈ।
ਇਹ ਮਨ ਬਹੁਤ ਤਾਕਤਵਰ ਹੈ ਜੀ। ਮਨ ਨੂੰ ਸੰਭਾਲਣ ਲਈ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ। ਇਹ ਮਨ ਚੰਚਲ ਹੈ, ਗੁਰੂ ਦੇ ਸ਼ਬਦ ਤੋਂ ਬਿਨਾਂ ਇਹ ਟਿਕ ਨਹੀਂ ਸਕਦਾ, ਇੱਕ ਜਗ੍ਹਾ ਸਥਿਰ ਨਹੀਂ ਹੋ ਸਕਦਾ। ਸਿਮਰੋ RAM ਨਾਮ ਅਤ ਨਿਰਮਲ, ਅਵਰ ਤਿਆਗੋ ਹਉਮੈ ਕੌਰਾ। ਰਹਾਉ ਦੀ ਇਸ ਪੰਕਤੀ 'ਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਉਪਦੇਸ਼ ਦਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਕਿ ਭਾਈ ਗੁਰਮੁਖ ਪਿਆਰਿਓ, ਉਸ ਪ੍ਰਮਾਤਮਾ ਦੇ ਨਾਮ ਨੂੰ ਸਿਮਰਨਾ ਕਰੋ ਜੋ ਕਿ ਨਿਰਮਲ ਹੈ। ਜੈਸਾ ਸੇਵੋ ਤੈਸਾ ਹੋਏ। ਉਸ ਨੂੰ ਸਿਮਰੋਗੇ, ਇਹ ਮਨ ਨਿਰਮਲ ਹੋ ਜਾਏਗਾ, ਇਹ ਮਨ ਪਵਿੱਤਰ ਹੋ ਜਾਏਗਾ। ਜਿਸ ਦਿਨ ਇਹ ਮਨ ਪਵਿੱਤਰ ਹੋ ਗਿਆ ਨਾ, ਤੇ ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਇਹ ਜਿਹੜੇ ਕੌੜਾਪਣ ਹੈ ਅੰਦਰਲਾ ਹਉਮੈ ਦਾ, ਹਉਮੈ ਨੂੰ ਤਿਆਗ ਦਿਓ। ਜਿਹੜੀ ਛੱਡਣ ਵਾਲੀ ਚੀਜ਼ ਹੈ ਇਹਨੂੰ ਤਿਆਗ ਦਿਓ ਮਹਾਰਾਜ ਕਹਿੰਦੇ, ਕਿਉਂਕਿ ਜਦ ਤੱਕ ਹਉਮੈ ਰਹੇਗੀ ਇਹ ਮਨ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦਾ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਹੇ ਨਾ ਵਸੈ ਇੱਕ ਥਾਏ। ਇੱਕ ਮਿਆਨ 'ਚ ਦੋ ਤਲਵਾਰਾਂ ਫਿਰ ਨਹੀਂ ਪੈ ਸਕਦੀਆਂ ਜੀ। ਜਾਂ ਚਾਨਣ ਰਹੇਗਾ ਜਾਂ ਹਨੇਰਾ ਰਹੇਗਾ, ਜਾਂ ਸੱਚ ਰਹੇਗਾ ਜਾਂ ਕੂੜ ਰਹੇਗਾ, ਜਾਂ ਨਾਮ ਰਹੇਗਾ ਜਾਂ ਹਉਮੈ ਰਹੇਗੀ, ਦੋਵਾਂ 'ਚੋਂ ਇੱਕ ਚੀਜ਼ ਰਹੇਗੀ। ਮਨ ਮੈਂਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹ ਹੈਰਾਨਾ। ਇਹ ਮਨ ਹਾਥੀ ਵਰਗਾ ਹੈ, ਤਾਕਤਵਰ ਹੈ, ਪਰ ਜਦੋਂ ਹਾਥੀ ਦੀਵਾਨਾ ਹੋ ਜਾਏ, ਜਦੋਂ ਹਾਥੀ ਮਸਤ ਹੋ ਜਾਏ, ਜਦੋਂ ਹਾਥੀ ਪਾਗਲ ਹੋ ਜਾਏ, ਹਾਥੀ ਉਜਾੜਾ ਪਾ ਦਿੰਦਾ ਹੈ, ਚੰਗੇ ਚੰਗੇ ਦਰਖਤ ਪੁੱਟ ਦਿੰਦਾ ਹੈ, ਜਿੱਥੇ ਉਹਨੇ ਰਹਿਣਾ ਹੁੰਦਾ ਉਸੇ ਨੂੰ ਹੀ ਉਜਾੜ ਦਿੰਦਾ ਹੈ। ਬਨਖੰਡ ਮਾਇਆ ਮੋਹ ਹੈਰਾਨਾ। ਇਸ ਮੋਹ ਦੇ ਖੰਡ ਵਿੱਚ, ਇਸ ਬਣ ਵਿੱਚ ਇਹ ਮਨ ਵੀ ਹਾਥੀ ਦੀ ਤਰ੍ਹਾਂ ਪਾਗਲ ਹੋਇਆ ਹੋਇਆ, ਮੋਹ ਦੇ ਅਧੀਨ ਤੇ ਹੈਰਾਨ ਹੋਇਆ ਹੋਇਆ ਚਾਰੇ ਪਾਸੇ। ਕਿਉਂਕਿ ਨਰ ਚਾਹਤ ਕਛ ਔਰ, ਔਰੇ ਕੀ ਔਰੈ ਭਈ, ਚਿਤਵਤ ਰਹੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਇਹ ਮਾਇਆ ਨਾਲ ਹਰ ਚੀਜ਼ ਜਿੱਤਣਾ ਚਾਹੁੰਦਾ ਹੈ, ਮਾਇਆ ਨਾਲ ਨਹੀਂ ਜਿੱਤੀ ਜਾਂਦੀ, ਕਿਉਂਕਿ ਮਾਇਆ ਅਧੂਰੀ ਹੈ। ਸਾਡੇ ਵੱਡੇ ਵਡੇਰੇ ਵੀ ਕਰ ਚੁੱਕੇ, ਕਰ ਕਰ ਥਾਕੇ ਵੱਡੇ ਵਡੇਰੇ, ਕਿਸੇ ਨੇ ਕੀਏ ਮਾਇਆ ਕਾਰਜ ਪੂਰੇ। ਪਰ ਮਨ ਹੈਰਾਨ ਹੋਇਆ ਹੋਇਆ ਕਿ ਮੈਂ ਕੀ ਕਰਾਂ, ਬੜੀ ਇਕੱਠੀ ਕੀਤੀ ਮਾਇਆ, ਬੜਾ ਕੁਝ ਇਕੱਠਾ ਕਰਕੇ ਛੱਡ ਕੇ ਚਲੇ ਗਏ, ਪੱਲੇ ਕੁਝ ਨਾ ਪਿਆ। ਇਹ ਤੁਤ ਜਾਏ ਕਾਲ ਕੈ ਚਾਪੇ, ਗੁਰਮੁਖ ਖੋਜ ਲਹਿ ਕਰ ਆਪੇ।
ਇੱਧਰ ਉੱਧਰ ਦੌੜੇ ਫਿਰਦੇ ਨੇ ਜੀਵ ਮੌਤ ਤੋਂ ਡਰਦੇ ਹੋਏ। ਹਰ ਚੀਜ਼ ਦਾ ਡਰ ਹੈ, ਅੰਦਰੋਂ ਡਿੱਗਣ ਦਾ ਡਰ ਹੈ, ਬਾਹਰੋਂ ਡਿੱਗਣ ਦਾ ਡਰ ਹੈ, ਅਹੁਦਾ ਲੈ ਲਿਆ ਉਹਦਾ ਡਿੱਗਣ ਦਾ ਡਰ ਹੈ, ਮਰਨ ਦਾ ਡਰ ਹੈ। ਪਰ ਜਿਹੜੇ ਗੁਰਮੁਖ ਨੇ ਭਾਈ, ਉਹਨਾਂ ਨੇ ਅੰਦਰੋਂ ਹੀ ਇਸ ਘਰ ਨੂੰ ਖੋਜ ਲਿਆ ਜਿਹੜਾ ਕਿ ਸਥਿਰਤਾ ਵਾਲਾ ਸੀ, ਜਿਹੜਾ ਸਹਿਜ ਅਵਸਥਾ ਸੀ, ਨਿਜ ਘਰ ਸੀ, ਆਪਣੇ ਘਰ ਨੂੰ ਖੋਜਿਆ। ਬਾਣੀ ਚ ਮਹਾਰਾਜ ਕਹਿੰਦੇ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਬਿਨਸੈ ਮਨ ਕਹਾਂ ਸਮਾਈ। ਇਸ ਮਨ ਨੂੰ ਭਾਈ ਖੋਜੋ ਤੇ ਸਹੀ, ਵੇਖੋ ਤਾਂ ਸਹੀ, ਜਦੋਂ ਇਹ ਸਰੀਰ ਛੱਡ ਦਿਆਂਗੇ ਇਹ ਮਨ ਫਿਰ ਕਿੱਥੇ ਹੋਏਗਾ? ਇਸ ਕਰਕੇ ਮਹਾਰਾਜ ਧਿਆਨ ਦਿਵਾਉਂਦੇ ਨੇ। ਜਿਹੜੇ ਗੁਰਮੁਖ ਨੇ ਭਾਈ, ਉਹ ਖੋਜ ਲੈਂਦੇ ਨੇ, ਜਿਉਂਦੇ ਜੀ ਆਪਣੇ ਅੰਦਰੋਂ ਖੋਜ ਕਰਦੇ ਨੇ ਕਿ ਕਿੰਨਾ ਕਿੰਨਾ ਕਾਰਨਾਂ ਕਰਕੇ ਮੈਂ ਦੁਖੀ ਹਾਂ, ਕਿੰਨਾ ਕਿੰਨਾ ਕਾਰਨਾਂ ਕਰਕੇ ਮੇਰਾ ਵਿਛੋੜਾ ਹੈ ਉਸ ਮਾਲਕ ਨਾਲੋਂ। ਆਪਣੇ ਅੰਦਰ ਖੋਜਦੇ ਨੇ, ਉਹ ਦੂਜੇ ਬਾਹਰ ਨੂੰ ਨਹੀਂ ਜਾਂਦੇ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰੋ RAM ਨਾਮ ਅਤ ਨਿਰਮਲ, ਅਵਰ ਤਿਆਗੋ ਹਉਮੈ ਕੌਰਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਗੁਰੂ ਦੇ ਸ਼ਬਦ ਤੋਂ ਬਿਨਾਂ ਇਹ ਮਨ ਸਥਿਰ ਨਹੀਂ ਹੋ ਸਕਦਾ। ਸਿਮਰਨ ਕਰਨਾ ਕਰੋ ਉਸ ਰਾਮ ਦਾ, ਉਸ ਨਾਮ ਦਾ, ਉਸ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰਨਾ ਕਰੋ ਭਾਈ, ਜਿਹੜਾ ਕਿ ਪਵਿੱਤਰਤਾ ਬਖਸ਼ਦਾ ਹੈ। ਅਵਰ ਤਿਆਗੋ ਹਉਮੈ ਕੌੜਾ, ਇਹ ਜਿਹੜੀ ਹਉਮੈ ਦੀ ਕੁੜੱਤਣ ਹੈ ਨਾ, ਮੈਂ ਮੈਂ ਜਿਹੜੀ ਹੈ, ਇਹਨੂੰ ਤਿਆਗ ਦਿਓ, ਇਹ ਸਾਡੇ ਅੰਦਰ ਕੁੜੱਤਣ ਪੈਦਾ ਕਰਦੀ ਹੈ। ਹਉਮੈ ਜਿਹੜੀ ਹੈ ਸਾਡੇ ਅੰਦਰ ਕੁੜੱਤਣ ਪੈਦਾ ਕਰਦੀ ਹੈ, ਇਹਨੂੰ ਤਿਆਗ ਦੇ। ਰਹਾਉ ਇਹ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਬਜੇ ਜਮ ਕਾ ਦੁਖ ਸਹਿਸੀ। ਸਵਾਲ ਹੈ ਜੀ, ਇਹ ਮਨ ਫਿਰ ਕਿਵੇਂ ਟਿਕੇ? ਇਹ ਮਨ ਮੁਗਧ, ਇਹ ਮੂਰਖਤਾ ਕਰਦਾ ਹੈ, ਝੱਲਾ ਹੋ ਜਾਂਦਾ ਹੈ, ਸ਼ਦਾਈ ਹੋ ਜਾਂਦਾ ਮੋਹ ਦੇ ਵਿੱਚ, ਕਿਵੇਂ ਟਿਕੇਗਾ? ਬਿਨ ਸਮਝੇ ਜਮ ਕਾ ਦੁੱਖ ਸਹਿਸੀ, ਬਿਨਾਂ ਸਮਝ ਤੋਂ, ਬਿਨਾਂ ਵਿਚਾਰਿਆਂ ਤੋਂ ਇਹ ਜਮਾਂ ਦੇ ਦੁੱਖ ਪਿਆ ਸਹਿੰਦਾ ਹੈ। ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ, ਕਿਉਂਕਿ ਗੁਰੂ ਦੀ ਮੱਤ ਨਹੀਂ ਲੈਂਦਾ, ਆਪਣੀ ਮੱਤ ਨਾਲ ਤੁਰਦਾ ਹੈ। ਦੇਖਾ ਦੇਖੀ ਦੁੱਖ ਪਿਆ ਸਹਿੰਦਾ ਹੈ, ਕਰੀ ਵੀ ਜਾਂਦਾ, ਸਹੀ ਵੀ ਜਾਂਦਾ ਹੈ। ਆਪੇ ਬਖਸ਼ੇ ਸਤਿਗੁਰ ਮੇਲੈ, ਕਾਲ ਕੰਟਕ ਮਾਰੇ ਸੱਚ ਪੇਲੈ। ਹਾਂ, ਸੰਗਤ ਵਿੱਚ ਆਇਆ, ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਸਾਨੂੰ ਮੇਲ ਲਿਆ। ਗੁਰੂ ਦੀ ਬਾਣੀ ਨੇ ਸਾਨੂੰ ਆਪਣੇ ਨਾਲ ਜੋੜ ਲਿਆ। ਕਾਲ ਕੰਟਕ ਮਾਰੇ ਸੱਚ ਪੇਲੈ, ਇਹ ਜਿਹੜਾ ਮੌਤ ਦਾ ਡਰ ਸੀ, ਜਿਹੜਾ ਦੁੱਖ ਦੇਣ ਵਾਲਾ ਸੀ, ਜਿਹੜੇ ਦੁੱਖ ਦੇਣ ਕਰਕੇ ਸਾਡੇ ਅੰਦਰ ਸਾਨੂੰ ਦੁਖੀ ਪਏ ਕਰਦੇ ਸਨ ਇਹ ਵਿਕਾਰ, ਕਹਿੰਦੇ ਸੱਚ ਨਾਲ ਜੁੜ ਗਏ। ਇਹ ਮਨ ਜਦੋਂ ਸੱਚ ਨਾਲ ਜੁੜਿਆ, ਸਚਿਆਰ ਹੋਇਆ, ਇਹਨੇ ਸਾਰੇ ਦੁੱਖਾਂ ਨੂੰ ਖਤਮ ਕਰ ਦਿੱਤਾ ਅੰਦਰੋਂ। ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਜ ਤੱਤ ਤੇ ਜਨਮਾ। ਇਹ ਮਨ ਕਰਮ ਕਾਂਡ ਕਰਦਾ, ਵਿਖਾਵੇ ਲਈ ਚੱਲ ਪਿਆ ਕਿ ਲੋਕ ਕਹਿਣ ਇਹ ਬੜਾ ਧਰਮੀ ਹੈ, ਇਹ ਬੜਾ ਕਰਮੀ ਹੈ, ਇਹ ਬੜਾ ਚੰਗਾ ਮਨੁੱਖ ਹੈ। ਵਿਖਾਵੇ ਲਈ ਬੜਾ ਕੁਝ ਕਰਦਾ ਇਹ ਮਨ। ਇਹ ਮਨ ਪੰਜਾਂ ਤੱਤਾਂ ਤੋਂ ਹੀ ਪੈਦਾ ਹੋਇਆ ਹੈ। ਪੰਜ ਤੱਤ ਕਾ ਬੀਉ ਹੈ। ਸਾਡਾ ਸਰੀਰ ਜਿੱਥੇ ਪੈਦਾ ਹੋਇਆ ਉਹਦੇ ਵਿੱਚ ਇਹ ਵੀ ਪੈਦਾ ਹੋ ਗਿਆ ਨਾਲ, ਕਿਉਂਕਿ ਬੀਜ ਹੈ, ਕੋਈ ਫਲ ਹੈ ਉਹਦੇ ਵਿੱਚ ਬੀਜ ਹੈ। ਐਕਚੁਅਲੀ ਮੂਲ ਸਾਡਾ ਤੱਤ ਜਿਹੜਾ ਹੈ ਉਹ ਸਾਡਾ ਮਨ ਹੈ, ਜਿਹੜਾ ਕਿ ਜੋਤ ਸਰੂਪ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ ਮਾਣ ਸਕਦਾ ਹੈ। ਇਹ ਸਾਡਾ ਸਰੀਰ ਪੰਜ ਤੱਤ ਦਾ ਹੈ। ਅੱਗ ਹੈ, ਪਾਣੀ ਹੈ, ਮਿੱਟੀ ਹੈ, ਹਵਾ ਹੈ, ਆਕਾਸ਼ ਹੈ। ਜੇ ਵਿੱਚੋਂ ਇਹ ਮਨ ਨਿਕਲ ਗਿਆ, ਇਹ ਜੋਤ ਨਿਕਲ ਗਈ, ਡੈੱਡ ਬੋਡੀ ਹੈ ਜੀ, ਸਾਰੇ ਤੱਤ ਪਏ ਨੇ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਕਿ ਇਹ ਮੂਲ ਹੈ ਭਾਈ ਤੇਰਾ। ਸਾਖਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਜਦੋਂ ਇਹ ਸਾਕਤ ਹੋਇਆ, ਜਦੋਂ ਇਹ ਸ਼ਕਤੀਆਂ ਪਿੱਛੇ ਤੁਰਿਆ, ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਆਹ ਕਰਕੇ ਮੈਂ ਆਹ ਕਰ ਦਿਆਂਗਾ, ਮਨ ਦੇ ਪਿੱਛੇ ਲੱਗਿਆ ਹੋਇਆ, ਆਪਣੀ ਮਨ ਮਤ ਦੇ ਵਿੱਚ ਤੁਰਿਆ ਹੋਇਆ, ਕਹਿੰਦੇ ਇਹ ਲੋਭ ਦੇ ਅਧੀਨ ਹੋ ਗਿਆ। ਜਦੋਂ ਇਹ ਮਨ ਲੋਭੀ ਹੋਇਆ ਤੇ ਮਹਾਰਾਜ ਕਹਿੰਦੇ ਵੇਖੋ ਇਹ ਮੂਰਖਪੁਣਾ ਕਰਨ ਲੱਗ ਪਿਆ, ਕਿਉਂਕਿ ਲੋਭ ਲਾਲਚ ਜਿਹੜਾ ਹੈ ਅਕਲ ਨੂੰ ਖਾ ਜਾਂਦਾ ਹੈ, ਗੁੱਸਾ ਅਕਲ ਨੂੰ ਖਾ ਜਾਂਦਾ ਹੈ। ਲਾਲਚ ਬੁਰੀ ਬਲਾ ਹੈ। ਆਪਾਂ ਪੜ੍ਹਦੇ ਹਾਂ, ਛੋਟੇ ਹੁੰਦੇ ਕਹਾਣੀਆਂ ਪੜ੍ਹਦੇ ਰਹੇ ਹਾਂ। ਇਹ ਲਾਲਚ ਦੇ ਅਧੀਨ ਹੋ ਕੇ ਆਪਣਾ ਸਾਰਾ ਕੁਝ ਗਵਾ ਬੈਠਾ। ਗੁਰਮੁਖ ਨਾਮ ਜਪੈ ਮਨ ਰੂੜਾ। ਤੇ ਜਦੋਂ ਗੁਰੂ ਦੇ ਸਨਮੁਖ ਹੋਇਆ, ਇਹ ਨਾਮ ਜਪਣ ਲੱਗਿਆ, ਇਹ ਮਨ ਸੁੰਦਰ ਹੋ ਗਿਆ, ਸੋਹਣਾ ਹੋ ਗਿਆ। ਸੇਈ ਸੁੰਦਰ ਸੋਹਣੇ ਸਾਧ ਸੰਗਤ ਜੇ ਬਹਿਣੇ। ਇਹ ਮਨ ਦੇ ਵਿਚਾਰ, ਮਨ ਦੇ ਖਿਆਲ, ਮਨ ਦੀਆਂ ਭਾਵਨਾਵਾਂ, ਮਨ ਦੀਆਂ ਇੱਛਾ ਸਾਰੀਆਂ ਹੀ ਸੁੰਦਰ ਹੋ ਗਈਆਂ, ਸੋਹਣੀਆਂ ਹੋ ਗਈਆਂ। ਹੁਣ ਸੋਹਣੇ ਵਿਚਾਰ ਉਪਜਦੇ ਨੇ ਮਨ ਵਿੱਚ। ਇਹ ਮਨ ਸਿੱਧੇ ਪਾਸੇ ਤੁਰ ਪਿਆ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤ੍ਰਿਭਵਨ ਸੋਝੀ ਹੋਈ। ਮਨ ਉਹੀ ਸਥਿਰ ਹੈ ਜਦੋਂ ਮਨ ਦਾ ਮੁਖ ਗੁਰੂ ਵੱਲ ਹੋਇਆ।
ਤੇ ਤਿੰਨਾਂ ਭਵਨਾਂ ਦੀ ਸੋਝੀ ਹੋ ਗਈ ਜਦੋਂ ਇਹ ਗੁਰਮੁਖ ਬਣਿਆ। ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਿਆ ਸਮਾਈ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ, ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਸ ਦਿਨ ਇਹ ਮਨ ਨੂੰ ਇਹ ਗੱਲ ਸਮਝ ਆ ਗਈ, ਇਹ ਥਾਂ ਥਾਂ ਤੇ ਭਟਕਣੋਂ ਹਟ ਜਾਏਗਾ ਤੇ ਗੁਰੂ ਦੇ ਦੱਸੇ ਮਾਰਗ ਤੇ ਤੁਰ ਪਏਗਾ। ਇਹ ਮਨ ਜੋਗੀ ਭੋਗੀ ਤਪ ਤਾਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਇਹ ਮਨ ਦੇ ਪਿੱਛੇ ਲੱਗ ਕੇ ਜੀਵ ਕਦੇ ਜੋਗੀ ਬਣਦਾ ਹੈ, ਘਰ-ਬਾਰ ਛੱਡ ਕੇ ਸੋਚਦਾ ਕਿ ਮੈਨੂੰ ਬਾਹਰ ਕੁਝ ਮਿਲ ਜਾਏਗਾ, ਸੁਆਹ ਮਲ ਲਈ ਤਪ ਪਿਆ ਤਾਪਦਾ, ਕਦੇ ਪੁੱਠਾ ਲਟਕਿਆ ਹੋਇਆ, ਕਦੇ ਕੁਝ ਕਰਦਾ, ਕਦੇ ਕੁਝ ਕਰਦਾ, ਸਰੀਰ ਨੂੰ ਕਸ਼ਟ ਦੇਈ ਜਾਂਦਾ, ਮਨ ਉੱਥੇ ਹੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ ਭਾਈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਜਿਹੜੇ ਗੁਰਮੁਖ ਨੇ ਉਹ ਹਰੀ ਨੂੰ, ਉਸ ਪ੍ਰਭੂ ਨੂੰ ਆਪਣੇ ਅੰਦਰੋਂ ਖੋਜਦੇ ਨੇ, ਉਹ ਬਾਹਰੋਂ ਨਹੀਂ, ਕਿਉਂਕਿ ਉਹ ਅਸੀਂ ਉਹਦੀ ਅੰਸ਼ ਹਾਂ। ਖੋਜਣਾ ਅਸੀਂ ਆਪਣੇ ਅੰਦਰੋਂ ਸੀ, ਅਸੀਂ ਤੇ ਬਾਹਰ ਨੂੰ ਤੁਰ ਪਏ, ਬਾਹਰੋਂ ਕੁਝ ਨਹੀਂ ਮਿਲੇਗਾ। ਬਚਪਨ 'ਚ ਆਪਾਂ ਕਹਾਣੀ ਪੜ੍ਹਦੇ ਰਹੇ ਹਾਂ ਛੋਟੇ ਹੁੰਦੇ ਕਿ ਕੋਈ ਬੰਦਾ ਰਾਤ ਨੂੰ ਗਲੀ ਵਿੱਚ ਥੱਲੇ ਹੱਥ ਮਾਰ ਰਿਹਾ ਹੈ। ਇੱਕ ਸਿਆਣਾ ਬੰਦਾ ਲੰਘਿਆ, ਉਹਨੇ ਪੁੱਛਿਆ ਕਿ ਕੀ ਗੱਲ, ਤੁਹਾਡਾ ਕੁਝ ਗਵਾਚ ਗਿਆ? ਕਹਿੰਦਾ ਹਾਂਜੀ, ਮੇਰੀ ਨਾ ਸੂਈ ਗਵਾਚ ਗਈ ਹੈ। ਕਹਿੰਦਾ ਕਿੱਥੇ ਗਵਾਚੀ ਸੀ? ਕਹਿੰਦਾ ਘਰ ਦੇ ਅੰਦਰ। ਸੂਈ ਘਰ ਦੇ ਅੰਦਰ ਹੈ, ਤੁਸੀਂ ਬਾਹਰ ਕਿਉਂ ਲੱਭਦੇ ਹੋ? ਕਹਿੰਦਾ ਜੀ ਬਾਹਰ ਚਾਨਣਾ ਹੈ, ਇਸ ਕਰਕੇ ਬਾਹਰ ਦਿਸੈ ਚਾਨਣਾ, ਦਿਲ ਹਨੇਰੀ ਰਾਤ, ਅੰਦਰ ਹਨੇਰਾ ਹੈ, ਚੀਜ਼ ਅੰਦਰ ਹੈ, ਅਸੀਂ ਬਾਹਰ ਲੱਭੀ ਜਾਂਦੇ ਹਾਂ। ਬਸ ਸਾਡੀ ਹਾਲਤ ਵੀ ਕੁਛ ਇਹੀ ਹੈ। ਲਾਈਟ ਅੰਦਰ ਕਰਨੀ ਸੀ, ਚਾਨਣ ਗਿਆਨ ਦਾ ਅੰਦਰ ਕਰਨਾ ਸੀ, ਦੀਵਾ ਅੰਦਰ ਬਾਲਣਾ ਸੀ, ਅਸੀਂ ਜੋਤਾਂ ਬਾਹਰ ਲਾਈ ਜਾਂਦੇ ਹਾਂ, ਬਾਹਰੋਂ ਕੁਝ ਨਹੀਂ ਮਿਲੇਗਾ ਜੀ। ਸਭ ਕੁਛ ਘਰ ਮੈਂ, ਬਾਹਰ ਕਿਛ ਨਾਹੇ, ਬਾਹਰ ਟੋਲੈ ਸੋ ਭਰਮ ਭੁਲਾਹੇ। ਬਾਣੀ ਚ ਮਹਾਰਾਜ ਸਪਸ਼ਟ ਕਰਦੇ ਪਏ ਨੇ ਸਾਨੂੰ, ਅਸੀਂ ਆਪਣੇ ਆਪ ਨੂੰ ਨਹੀਂ ਖੋਜਦੇ, ਆਪਣੇ ਆਪ ਨੂੰ ਨਹੀਂ ਜਾਣਦੇ। ਬਾਣੀ ਸਾਨੂੰ ਸਮਝਾ ਰਹੀ ਹੈ ਕਿ ਜੋ ਕੁਝ ਵੀ ਹੈ, ਜੋ ਕੁਝ ਤੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਤੈਨੂੰ ਅੰਦਰੋਂ ਹੀ ਮਿਲੇਗਾ, ਬਾਹਰੋਂ ਤੈਨੂੰ ਕੁਝ ਨਹੀਂ ਮਿਲੇਗਾ। ਬਾਹਰੋਂ ਤੇ ਫੋਕੀ ਵਾਹ ਵਾਹ ਮਿਲ ਸਕਦੀ ਹੈ, ਹੋਰ ਕੁਝ ਨਹੀਂ ਮਿਲ ਸਕਦਾ। ਇਸ ਕਰਕੇ ਜਿਹੜੇ ਗੁਰਮੁਖ ਨੇ ਉਹ ਆਪਣੇ ਆਪ ਨੂੰ ਖੋਜਦੇ ਨੇ। ਆਪ ਵਿਚਾਰੈ ਸੋ ਗਿਆਨੀ ਹੋਏ। ਆਪਣੇ ਆਪ ਨੂੰ ਵਿਚਾਰਨਾ ਹੀ ਗਿਆਨ ਸੀ ਸਾਡਾ, ਅੱਜ ਤੇ ਦੂਜਿਆਂ ਨੂੰ ਵਿਚਾਰਦਿਆਂ ਨਿਕਲ ਗਈ ਸਾਡੀ ਸਾਰੀ ਉਮਰ। ਇਸ ਕਰਕੇ ਗੁਰਮੁਖਾਂ ਨੇ ਆਪਣੇ ਆਪ ਨੂੰ ਖੋਜਿਆ ਤੇ ਪ੍ਰਾਪਤ ਕਰ ਲਿਆ। ਪ੍ਰਭ ਆਪੇ ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ।
ਤੇ ਮਹਾਰਾਜ ਕਹਿੰਦੇ ਮਨ ਬੈਰਾਗੀ ਹੋ ਗਿਆ, ਹਉਮੈ ਨੂੰ ਤਿਆਗ ਬੈਠਾ, ਘਟ ਘਟ ਮਨਸਾ ਦੁਬਿਧਾ ਲਾਗੀ, ਘਰ ਬਾਰ ਛੱਡ ਬੈਠਾ ਕਿ ਮੈਂ ਜੀ ਹੁਣ ਹਉਮੈ ਤਿਆਗ ਦਿੱਤੀ, ਮੈਂ ਘਰ ਬਾਰ ਛੱਡ ਦਿੱਤਾ, ਮੈਂ ਤੇ ਆ ਵੇਖੋ ਕੱਪੜੇ ਵੀ ਲਾਹ ਦਿੱਤੇ, ਮੈਂ ਸਾਰਾ ਕੁਝ ਤਿਆਗ ਦਿੱਤਾ, ਪਰ ਮਨ ਦੀਆਂ ਮਨਸਾਵਾਂ ਨੇ ਜਿਹੜੀਆਂ ਨੇ ਉਹ ਬੜੀਆਂ ਨੇ ਅੰਦਰ। ਮਨ ਵਿੱਚ ਇੱਛਾਵਾਂ ਬਹੁਤ ਨੇ, ਮੈਨੂੰ ਆਹ ਵੀ ਚਾਹੀਦਾ, ਮੈਨੂੰ ਉਹ ਵੀ ਚਾਹੀਦਾ, ਲੋਕ ਮੈਨੂੰ ਆ ਕੇ ਮੱਥੇ ਟੇਕਣ, ਲੋਕ ਮੈਨੂੰ ਵਾਹ ਵਾਹ ਕਰਨ, ਪਰ ਨਾਲ ਦੁਬਿਧਾ ਵਿੱਚ ਵੀ ਹੈ ਕਿ ਘਰ-ਬਾਰ ਤੇ ਛੱਡ ਬੈਠੇ, ਘਰੇ ਰਹਿੰਦੇ ਤੇ ਠੀਕ ਸੀ, ਜਦੋਂ ਬੁਢਾਪਾ ਆਏਗਾ ਫਿਰ ਕੌਣ ਸੰਭਾਲੇਗਾ। ਇਹ ਵੀ ਦੁਬਿਧਾ ਹੈ, ਦੁਬਿਧਾ 'ਚ ਪਿਆ ਹੋਇਆ ਹੈ। ਰਾਮ ਰਸਾਇਣ ਗੁਰਮੁਖ ਚਾਖੈ, ਘਰ ਦਰ ਮਹਿਲੀ ਹਰ ਪਤ ਰਾਖੈ। ਪਰ ਜਿਹੜੇ ਗੁਰਮੁਖ ਨੇ ਉਹ ਰਾਮ ਰਸਾਇਣ, ਰਸਾਂ ਦਾ ਘਰ, ਕਿਉਂਕਿ ਮਨ ਸਾਡਾ ਰਸਾਂ ਕਸ਼ਾਂ ਦਾ ਸ਼ੁਦਾਈ ਹੈ, ਰਸਾਂ ਪਿੱਛੇ ਦੌੜਦਾ ਹੈ, ਅੱਖਾਂ ਦੁਆਰਾ, ਕੰਨਾਂ ਦੁਆਰਾ। ਇਹਨੂੰ ਕੰਨਾਂ ਦਾ ਕੰਨ ਰਸ ਹੈ, ਅੱਖਾਂ ਦਾ ਰਸ ਹੈ, ਜ਼ੁਬਾਨ ਦਾ, ਗੱਲਾਂ ਦਾ ਬੜਾ ਰਸ ਹੈ। ਇੱਧਰ ਨੂੰ ਜਾਂਦਾ ਨਾ, ਕਿਉਂ ਜਾਂਦੇ ਲੋਕ ਚੁਗਲੀਆਂ ਕਰਨ? ਜ਼ੁਬਾਨ ਦਾ ਰਸ ਹੈ, ਹੋਰ ਕੁਝ ਵੀ ਨਹੀਂ ਹੈ। ਇਸ ਕਰਕੇ ਜਦੋਂ ਇਹਨੇ ਰਸ ਤਿਆਗੇ, ਜਦੋਂ ਨਾਮ ਰਸ ਮਿਲਿਆ, ਸਭ ਤੋਂ ਉੱਤਮ ਰਸ ਨੇ ਸਾਡੇ ਸਰੀਰ ਵਿੱਚ ਨੌ ਰਸ ਨੇ ਜੀ, ਸਭ ਤੋਂ ਉੱਤਮ ਰਸ ਨਾਮ ਰਸ ਹੈ। ਜਿਸ ਦਿਨ ਇਹਨੂੰ ਨਾਮ ਰਸ ਪ੍ਰਾਪਤ ਹੋਇਆ ਤੇ ਗੁਰਮੁਖ ਬਣਿਆ, ਇਹਨੇ ਚੱਖਿਆ, ਘਰ ਦਰ ਮਹਿਲੀ ਹਰ ਪਤ ਰਾਖੈ, ਕਹਿੰਦੇ ਉਸ ਮਾਲਕ ਦੇ ਦਰ ਤੇ ਜਾ ਖਲੋਇਆ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸੰਭਾਲੇ। ਉਸ ਅਵਸਥਾ ਨੂੰ ਜਾਣ ਪਿਆ, ਉਸ ਦਰ ਤੇ ਜਾ ਖਲੋਤਾ। ਹੁਣ ਥਾਂ ਥਾਂ ਤੇ ਨਹੀਂ ਭੱਜਦਾ, ਉਹਨੂੰ ਪਤਾ ਲੱਗ ਗਿਆ ਕਿ ਸਾਡੀ ਪਤ ਰੱਖਣ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ। ਇਹ ਮਨ ਰਾਜਾ ਸੂਰ ਸੰਗਰਾਮ, ਇਹ ਮਨ ਨਿਰਭਉ ਗੁਰਮੁਖ ਨਾਮ। ਨਾਮ ਦੇ ਨਾਲ ਜੁੜਿਆ, ਉਸ ਦਰ ਤੇ ਜਾ ਖਲੋਇਆ। ਕਿਉਂਕਿ ਸੋ ਦਰ ਦੀ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਨਾ, ਸੋ ਪੁਰਖ ਪੜ੍ਹਦੇ ਹਾਂ ਬਾਣੀ, ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ, ਸਭ ਧਿਆਵੈਂ ਸਭ ਧਿਆਵੈਂ ਤੁਧ ਜੀ ਹਰ ਸੱਚੇ ਸਿਰਜਣਹਾਰਾ। ਜਦੋਂ ਇਹ ਮਨ ਉਸ ਅਵਸਥਾ ਤੇ ਆਇਆ, ਸਤਿਗੁਰੂ ਦੇ ਦਰ ਤੇ ਜਾ ਖਲੋਤਾ, ਕਹਿੰਦੇ ਇਹ ਮਨ ਰਾਜਾ ਹੋ ਗਿਆ। ਹੁਣ ਇਹ ਮਨ ਆਪਣੇ ਇੰਦਰੀਆਂ ਦਾ ਰਾਜਾ ਹੈ। ਪਹਿਲਾਂ ਇਹਨਾਂ ਦੇ ਪਿੱਛੇ ਦੌੜਦਾ ਸੀ, ਹੁਣ ਇਹ ਸੂਰਮਾ ਬਣ ਗਿਆ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਹੁਣ ਇਸ ਸੰਗਰਾਮ ਨੂੰ ਜਿੱਤਣ ਲਈ ਤੁਰ ਪਿਆ, ਕਿਉਂਕਿ ਜੀਵਨ ਸੰਘਰਸ਼ ਹੈ, ਜੀਵਨ ਸਾਡਾ ਸੰਘਰਸ਼ ਹੈ ਜੀ। ਸਾਰੀ ਉਮਰ ਅਸੀਂ ਇਹਨਾਂ ਵਿਕਾਰਾਂ ਨਾਲ ਲੜਦਿਆਂ ਨਿਕਲ ਜਾਂਦੀ, ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਨਾਮ ਨਾਲ ਜੁੜਿਆ, ਇਹ ਸੂਰਮਾ ਹੋਇਆ, ਇਹ ਮਨ ਨਿਰਭਉ, ਹੁਣ ਇਹ ਨਿਰਭਉ ਹੋ ਗਿਆ, ਹੁਣ ਕੋਈ ਡਰ ਨਹੀਂ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਗੁਰਮੁਖ ਨਾਮ।
ਹੁਣ ਗੁਰਮੁਖ ਬਣ ਕੇ ਆਪਣਾ ਮੁਖ ਗੁਰੂ ਵੱਲ ਕਰਕੇ ਨਾਮ ਪਿਆ ਜਪਦਾ ਹੈ, ਨਾਮੀ ਪੁਰਸ਼ ਹੋ ਗਿਆ। ਮਾਰੇ ਪੰਚ ਆਪਣੇ ਬਸ ਕੀਏ, ਹਉਮੈ ਗਰਾਸ ਇਕ ਤਥਾਏ ਕੀਏ। ਇਹਨਾਂ ਪੰਜਾਂ ਨੂੰ ਮਾਰ ਕੇ ਕਾਬੂ ਕਰ ਲਿਆ ਨੇ, ਕਾਮ ਨੂੰ, ਕ੍ਰੋਧ ਨੂੰ, ਲੋਭ ਨੂੰ, ਮੋਹ ਨੂੰ, ਹੰਕਾਰ ਨੂੰ, ਹਉਮੈ ਨੂੰ ਗਰਸ ਗਿਆ। ਹੁਣ ਅੰਦਰ ਹਉਮੈ ਨਹੀਂ ਹੈ, ਮੈਂ ਖਤਮ ਹੋ ਗਈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖਾਂ ਤਤ ਤੂੰ। ਹੁਣ ਤੇ ਉਧਰ ਨੂੰ ਤੁਰ ਪਿਆ। ਇਸ ਕਰਕੇ ਇਕਤ ਕਰੇ, ਇੱਕ ਜੁੜ ਗਿਆ, ਇੱਕ ਮਨ ਇੱਕ ਚਿੱਤ ਹੋ ਗਿਆ। ਹੁਣ ਅੰਦਰ ਇੱਕ ਹੈ, ਦੁਬਿਧਾ ਹੈ ਹੀ ਨਹੀਂ ਕੋਈ। ਗੁਰਮੁਖ ਰਾਗ ਸਵਾਦ ਅਨ ਤਿਆਗੇ, ਗੁਰਮੁਖ ਇਹ ਮਨ ਭਗਤੀ ਜਾਗੇ। ਗੁਰਮੁਖ ਬਣਿਆ, ਰਾਗ ਦ્વੈਤ ਮੈਂ ਮੇਰੀ ਤੂੰ ਆਪਣਾ ਬਗਾਨਾ ਸਭ ਛੱਡ ਦਿੱਤਾ। ਇਸ ਕਰਕੇ ਮਹਾਰਾਜ ਨੇ ਇਹਨਾਂ ਚ ਗੱਲਾਂ ਦਾ ਤਿਆਗ ਹੀ ਕਰ ਦਿੱਤਾ। ਗੁਰਮੁਖ ਇਹ ਮਨ ਭਗਤੀ ਜਾਗੇ। ਜਦੋਂ ਗੁਰੂ ਦੇ ਸਨਮੁਖ ਹੋਇਆ, ਖੋਜ ਕੀਤੀ, ਇਹ ਮਨ ਜਿਹੜਾ ਕਿ ਕਈ ਜਨਮਾਂ ਦਾ ਸੁੱਤਾ ਪਿਆ ਸੀ, ਕਹਿੰਦੇ ਜਾਗ ਪਿਆ। ਜਦੋਂ ਇਹ ਮਨ ਜਾਗਿਆ, ਇਹਨੇ ਆਪਣਾ ਆਲਾ ਦੁਆਲਾ ਵੇਖਿਆ, ਜਾਣਿਆ, ਸਮਝਿਆ ਕਿ ਮੇਰਾ ਰਸਤਾ ਕੀ ਹੈ, ਮੈਂ ਕੀ ਕਰਨ ਆਇਆ ਸੀ, ਹੁਣ ਮੈਨੂੰ ਮਨੁੱਖਾ ਜਨਮ ਮਿਲਿਆ ਹੈ। ਉਦੋਂ ਸਮਝ ਆਈ ਇਸ ਗੱਲ ਦੀ, ਜਦੋਂ ਸੱਚੇ ਪਾਤਸ਼ਾਹ ਕਹਿੰਦੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ ਸਮੁਖ ਦੀ ਚੱਲੀ ਰਹਿਣ। ਫਿਰ ਉਹਨੇ ਫਾਲਤੂ ਦੇ ਗੱਲਾਂ ਛੱਡ ਦਿੱਤੀਆਂ, ਫਾਲਤੂ ਕਰਮ ਤਿਆਗ ਦਿੱਤੇ ਸਾਰੇ। ਹੁਣ ਸਿਰਫ ਭਗਤੀ ਵੱਲ ਹੈ, ਖੋਜ ਵੱਲ ਹੈ, ਸਿਮਰਨ ਵੱਲ ਹੈ, ਆਪਣੀ ਮੰਜ਼ਿਲ ਵੱਲ ਵੱਧਦਾ ਹੈ। ਅਨਹਦ ਸੁਣ ਮਨ, ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ। ਜਿਸ ਦਿਨ ਇਹਨੂੰ ਅਨਹਦ ਸ਼ਬਦ ਸੁਣਿਆ, ਕਿਉਂਕਿ ਜੋ ਅਸੀਂ ਬੋਲਦੇ ਪਏ ਹਾਂ ਇਹ ਬੈਖਰੀ ਨਾਮ ਹੈ। ਜਦੋਂ ਮਨ ਬੋਲਣ ਲੱਗ ਪਿਆ ਅੰਦਰ, ਜਦੋਂ ਮਨ ਨੇ ਅਨਹਦ ਅਨਹਦ ਸ਼ਬਦ ਗੂੰਜਿਆ ਅੰਦਰ, ਸ਼ਬਦ ਦੀ ਵਿਚਾਰ ਕੀਤੀ, ਉਦੋਂ ਫਿਰ ਗੁਰੂ ਦੇ ਸ਼ਬਦ ਦੀ ਵਿਚਾਰ ਕਰਨ ਲੱਗ ਪਿਆ, ਜਾਣਨ ਲੱਗ ਪਿਆ ਕਿ ਅਨਹਦ ਸ਼ਬਦ ਬੜੇ ਲੋਕ ਇਹਦੇ ਬਾਰੇ ਭੁਲੇਖੇ ਪਾਉਂਦੇ ਨੇ। ਅਨਹਦ ਸ਼ਬਦ ਹੁੰਦਾ, ਅਸੀਂ ਬੋਲਦੇ ਹਾਂ ਜੀ ਹਰ ਵੇਲੇ, ਸਾਡੇ ਅੰਦਰ ਗੂੰਜਦਾ ਰਹਿੰਦਾ, ਪਰ ਸਾਡੇ ਅੰਦਰ ਮਾਇਆ ਦਾ ਸ਼ਬਦ ਗੂੰਜਦਾ ਹੈ। ਕਿੱਥੋਂ ਆਉਂਦੇ ਨੇ ਖਿਆਲ? ਆਪਾਂ ਕਹਿੰਦੇ ਹਾਂ ਨਾ ਕਿ ਮੈਨੂੰ ਖਿਆਲ ਆਇਆ, ਮੈਂ ਇੰਜ ਕੀਤਾ, ਮੈਨੂੰ ਖਿਆਲ ਆਇਆ ਇੰਜ ਕੀਤਾ, ਮੈਨੂੰ ਇੰਜ ਆਇਆ, ਮੈਨੂੰ ਆਹ ਸੋਚਿਆ, ਮੈਂ ਸੋਚਿਆ। ਉਹ ਕੌਣ ਸੋਚਦਾ ਜੀ? ਕਿੱਥੋਂ ਆਉਂਦੇ ਨੇ ਖਿਆਲ ਉਹ? ਬਸ ਉਹਨਾਂ ਗੁਰਮੁਖਾਂ ਦਾ ਖਿਆਲ ਜਿਹੜਾ ਹੈ ਕਿ ਬਾਣੀ 'ਚ ਹੈ। ਕੋਈ ਵੀ ਕਰਮ ਕਰਨ ਲੱਗਿਆਂ ਬਾਣੀ ਸਾਹਮਣੇ ਆ ਜਾਂਦੀ ਕਿ ਨਹੀਂ, ਸਤਿਗੁਰਾਂ ਨੇ ਕਿਹਾ। ਭੂਮੀ ਚੋਰ ਦੀ ਕਹਾਣੀ ਆਪਾਂ ਪੜ੍ਹਦੇ ਹਾਂ, ਉਹ ਸਾਖੀ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਜਦੋਂ ਭੂਮੀਆਂ ਨੂੰ ਇੱਕ ਗੱਲ ਸਮਝ ਆ ਗਈ ਕਿ ਮੇਰੇ ਸਤਿਗੁਰਾਂ ਨੇ ਮੈਨੂੰ ਤਿੰਨ ਬੋਲ ਕਹੇ ਨੇ, ਇਹ ਨਹੀਂ ਕਰਨੇ, ਜਿਹਦਾ ਨਮਕ ਖਾਧਾ ਹਰਾਮ ਨਹੀਂ ਕਰਨਾ, ਛੱਡ ਆਇਆ ਉੱਥੇ ਹੀ ਸਾਰਾ ਕੁਝ।
ਗਰੀਬ ਮਾਰ ਨਹੀਂ ਕਰਨੀ, ਸਾਹਮਣੇ ਜਾ ਕੇ ਪੇਸ਼ ਹੋ ਗਿਆ। ਜਦੋਂ ਸਤਿਗੁਰੂ ਦੇ ਬੋਲ ਸਾਡੇ ਹਿਰਦੇ 'ਚ ਗੂੰਜ ਜਾਣ, ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਖੰਡੇ ਬਾਟੇ ਦੀ ਪੌਲ ਲੈਂਦੇ ਹਾਂ, ਪੰਜ ਪਿਆਰੇ ਸਾਨੂੰ ਦ੍ਰਿੜ ਕਰਵਾਉਂਦੇ ਨੇ, ਇਹ ਤੁਹਾਡੀਆਂ ਰਹਿਤਾਂ ਨੇ, ਇਹ ਤੁਹਾਡੀਆਂ ਕੁਰਹਿਤਾਂ ਨੇ। ਜਦੋਂ ਰਹਿਤ ਤੇ ਕੁਰਹਿਤ ਸਾਡੇ ਹਿਰਦੇ 'ਚ ਵਸ ਜਾਏ ਕਿ ਸਤ ਪੰਜਾਂ ਪਿਆਰਿਆਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਸਾਡੇ ਤੋਂ ਇਹ ਪ੍ਰਣ ਲਿਆ ਸੀ ਕਿ ਇਹ ਕੁਰਹਿਤਾਂ ਨਹੀਂ ਕਰਨੀਆਂ, ਤੇ ਬੰਦਾ ਕਿਉਂ ਕੁਰਹਿਤ ਕਰੇਗਾ ਜੀ? ਇਸ ਕਰਕੇ ਮਹਾਰਾਜ ਸਮਝਾਉਂਦੇ ਨੇ ਗੱਲ ਨੂੰ, ਜਦੋਂ ਬਾਣੀ ਨੂੰ ਪੜ੍ਹਦਿਆਂ ਹੋਇਆਂ, ਵਿਚਾਰਦਿਆਂ ਹੋਇਆਂ ਅਨਹਦ ਸ਼ਬਦ ਸਹਿਜੇ ਹੀ ਗੂੰਜਦਾ ਹੈ, ਸਹਿਜਦੇ ਹੀ ਆਪਣੇ ਆਪ। ਇਹ ਕੋਈ ਕਰਮਕਾਂਡ ਨਹੀਂ ਹੈ। ਸਿਮਰਨ ਕਰਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਸਹਿਜੇ ਹੀ ਜਦੋਂ ਗੁਰੂ ਕਿਰਪਾ ਕਰਦਾ ਹੈ, ਅਨਹਦ ਸ਼ਬਦ ਗੂੰਜ ਉੱਠਦਾ ਹੈ ਤੇ ਕਿ ਮਹਾਰਾਜ ਕਹਿੰਦੇ ਉਦੋਂ ਫਿਰ ਬੰਦਾ ਆਤਮ ਆਪਣੇ ਆਪ ਨੂੰ ਖੋਜਦਾ ਹੈ। ਆਤਮ ਚੀਨ ਭਏ ਨਿਰੰਕਾਰੀ, ਆਪਣੇ ਆਪ ਨੂੰ ਜਦੋਂ ਖੋਜਿਆ ਤੇ ਨਿਰੰਕਾਰੀ ਹੋ ਗਿਆ। ਹੁਣ ਨਾ ਉਹ ਸਿੱਖ ਹੈ, ਨਾ ਉਹ ਹਿੰਦੂ ਹੈ, ਨਾ ਉਹ ਮੁਸਲਮਾਨ ਹੈ, ਨਾ ਉਹ ਈਸਾਈ ਹੈ, ਨਾ ਉਹ ਬੋਧੀ ਹੈ, ਨਾ ਉਹ ਜੈਨੀ ਹੈ, ਨਾ ਉਹ ਇਸਤਰੀ ਹੈ, ਨਾ ਉਹ ਪੁਰਸ਼ ਹੈ, ਕੁਝ ਵੀ ਨਹੀਂ, ਆਕਾਰ ਹੀ ਖਤਮ ਹੋ ਗਿਆ। ਹੁਣ ਉਹ ਜਿਹੜਾ ਪਹਿਲਾਂ ਮੈਂ ਕਹਿੰਦਾ ਸੀ ਨਾ ਮੈਂ ਆ ਹਾਂ, ਮੇਰੀ ਜਾਤ ਇਹ ਹੈ, ਮੈਂ ਫਲਾਨਾ ਹਾਂ, ਉਹ ਫਲਾਨਾ ਤਲਾਨਾ ਸਭ ਖਤਮ ਹੋਇਆ, ਅੰਦਰੋਂ ਨਿਰੰਕਾਰ ਨਾਲ ਜੁੜ ਗਿਆ। ਜੈਸਾ ਸੇਵੇ ਤੈਸਾ ਹੋਏ, ਉਹਦੇ ਵਰਗਾ ਹੀ ਹੋ ਗਿਆ। ਇਹ ਮਨ ਨਿਰਮਲ ਘਰ ਦਾ ਰਸੋਈ, ਗੁਰਮੁਖ ਭਗਤ ਭਾਉ ਤੁਨ ਹੋਈ। ਜਦੋਂ ਫਿਰ ਇਹ ਮਨ ਨਿਰਮਲ ਹੋਇਆ, ਉਹਦੇ ਘਰ ਤੇ ਦਰ ਦੀ ਸੋਭਾ ਕਰਦਾ ਹੈ। ਗੁਰਮੁਖ ਭਗਤ ਭਾਉ ਤੁਨ ਹੋਈ। ਹੁਣ ਭਾਉ ਭਾਵਨਾ ਨਾਲ, ਪ੍ਰੇਮਾ ਭਗਤੀ ਨਾਲ ਇਹਦੇ ਅੰਦਰ ਲਗਨ ਲੱਗ ਗਈ, ਧੁਨ ਉਪਜਈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਜਦੋਂ ਧੁਨ ਉਪਜੀ, ਧਿਆਨ ਉਧਰ ਜੁੜਿਆ, ਜਦੋਂ ਧਿਆਨ ਜੁੜਿਆ ਤੇ ਜਾਣ ਲਿਆ, ਜਾਣਿਆ ਤੇ ਪਹਿਚਾਨਿਆ। ਇਸ ਕਰਕੇ ਇਹ ਅਵਸਥਾਵਾਂ ਨੇ ਸਹਿਜੇ ਹੀ ਬਾਣੀ ਨੂੰ ਪੜ੍ਹਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ, ਸੰਗਤ ਕਰਦਿਆਂ ਹੋਇਆਂ, ਇਹ ਸਤਿਗੁਰਾਂ ਨੇ ਸਾਨੂੰ ਕਿਹਾ ਕਿ ਤੇਰੇ ਅੰਦਰ ਸਹਿਜੇ ਹੀ ਪ੍ਰਗਟ ਹੋ ਜਾਣਗੀਆਂ। ਤੈਨੂੰ ਘਰ ਬਾਹਰ ਛੱਡਣ ਦੀ ਜ਼ਰੂਰਤ ਨਹੀਂ ਹੈ, ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਜਿਸ ਦਿਨ ਤੂੰ ਆਪਣੇ ਆਪ ਨੂੰ ਵਿਚਾਰਨ ਲੱਗ ਜਾਏਗਾ, ਆਪਣੇ ਆਪ ਨੂੰ ਖੋਜਣ ਲੱਗ ਜਾਏਗਾ, ਤੈਨੂੰ ਪਤਾ ਲੱਗ ਜਾਏਗਾ ਕਿ ਸਾਡੇ ਦੁੱਖਾਂ ਦਾ ਕਾਰਨ ਹੀ ਸਾਡੀ ਆਪ ਹੀ ਅਸੀਂ, ਹਉਮੈ ਹੀ ਹੈ ਸਾਡੀ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਉਦੋਂ ਗੁਰੂ ਦੇ ਸ਼ਬਦ ਦੀ ਕਮਾਈ ਕਰਨ ਲੱਗ ਪਿਆ ਇਹ ਮਨ। ਅਹਨਸ ਹਰ ਜਸ ਗੁਰ ਪ੍ਰਸਾਦ, ਘਟ ਘਟ ਸੋ ਪ੍ਰਭ ਆਦ ਜੁਗਾਦ। ਹੁਣ ਦਿਨ ਰਾਤ ਉਸ ਪ੍ਰਭੂ ਨਾਲ ਜੁੜਿਆ ਹੋਇਆ, ਗੁਰੂ ਦੀ ਕਿਰਪਾ ਨਾਲ ਉਸ ਨਾਮ ਨੂੰ ਸਿਮਰਦਾ, ਯਾਦ ਕਰਦਾ, ਘਟ ਘਟ ਵਿੱਚ ਸਮਾਇਆ ਹੋਇਆ, ਸਭੇ ਘਟ ਰਾਮ ਬੋਲੇ ਰਾਮਾ ਬੋਲੇ, ਇਹ ਅਵਸਥਾ ਬਣ ਗਈ। ਉਹ ਵਾਹਿਗੁਰੂ ਅਕਾਲ ਪੁਰਖ ਜਿਹੜਾ ਕਿ ਆਦ ਜੁਗਾਦ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਹੁਣ ਸਾਰਿਆਂ ਵਿੱਚ ਨਜ਼ਰ ਆਉਣ ਲੱਗ ਪਿਆ। ਰਾਮ ਰਸਾਇਣ ਇਹ ਮਨ ਮਾਤਾ। ਪਹਿਲਾਂ ਤੇ ਹਉਮੈ ਤੇ ਵਿਕਾਰਾਂ ਵਿੱਚ ਫਸਿਆ ਹੋਇਆ ਮਸਤ ਸੀ, ਮਸਤ ਸੀਗਾ, ਤੇ ਹੁਣ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੈ। ਜਦੋਂ ਨਾਮ ਰਸ ਪੀਤਾ, ਹੁਣ ਨਾਮ ਦੀ ਮਸਤੀ ਹੈ, ਹੁਣ ਨਾਮ ਵਿੱਚ ਮਸਤ ਹੋਇਆ ਹੋਇਆ। ਸਰਬ ਰਸਾਇਣ ਗੁਰਮੁਖ ਜਾਤਾ, ਗੁਰਮੁਖ ਬਣ ਕੇ ਉਹਨੇ ਸਾਰਿਆਂ ਰਸਾਂ ਦਾ ਘਰ ਨਾਮ ਰਸ ਪ੍ਰਾਪਤ ਕੀਤਾ। ਭਗਤ ਹੇਤ ਗੁਰਚਰਨ ਨਿਵਾਸਾ, ਇਸ ਭਗਤੀ ਦੇ ਪ੍ਰੇਮ ਵਿੱਚ ਹੁਣ ਗੁਰੂ ਦੇ ਚਰਨਾਂ ਵਿੱਚ ਨਿਵਾਸ ਕਰਦਾ ਹੈ। ਹੁਣ ਇਹ ਮਨ ਭਟਕਦਾ ਨਹੀਂ, ਇਹ ਮਨ ਇੱਧਰ ਉੱਧਰ ਨਹੀਂ ਜਾਂਦਾ। ਨਾਨਕ ਹਰ ਜਨ ਕੇ ਦਾਸਨ ਦਾਸਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜਿਨ੍ਹਾਂ ਦਾ ਮਨ ਸਤਿਗੁਰੂ ਦੇ ਚਰਨਾਂ ਵਿੱਚ ਇਸ ਤਰ੍ਹਾਂ ਜੁੜ ਗਿਆ, ਜਿਹੜਾ ਅਨਹਦ ਸ਼ਬਦ ਗੂੰਜਦਾ ਹੈ, ਜਿਹੜਾ ਮਨ ਪਵਿੱਤਰ ਹੈ, ਦਿਨ ਰਾਤ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜਪਦਾ ਹੈ, ਜਿਨ੍ਹਾਂ ਨੇ ਆਪਣੇ ਅੰਦਰੋਂ ਹਉਮੈ ਮਾਰ ਲਈ, ਸਤਿਗੁਰੂ ਨੇ ਜਿਨ੍ਹਾਂ ਉੱਤੇ ਕਿਰਪਾ ਕੀਤੀ ਹੈ, ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਅਸੀਂ ਤੇ ਉਹਨਾਂ ਗੁਰਮੁਖਾਂ ਦੇ ਦਾਸਾਂ ਦੇ ਵੀ ਦਾਸ ਹਾਂ, ਉਹਨਾਂ ਗੁਰਮੁਖ ਪਿਆਰਿਆਂ ਦੇ ਅਸੀਂ ਉਹਨਾਂ ਦੇ ਦਾਸਾਂ ਦੇ ਵੀ ਦਾਸ ਹਾਂ। ਕਿਤੇ ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਸੰਗਤ ਹੋ ਜਾਏ, ਸਾਡਾ ਮਨ ਵੀ ਬਸ ਵਿੱਚ ਆ ਜਾਏ, ਸਾਡਾ ਮਨ ਵੀ ਉਸ ਪਾਸੇ ਤੁਰ ਪਏ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਸਾਨੂੰ ਵੀ ਸੰਗਤ ਹੋ ਜਾਏ, ਸਾਡਾ ਵੀ ਜਨਮ ਸਫਲਾ ਹੋ ਜਾਏ, ਇਹ ਮਨ ਵਿੱਚ ਵਸ ਵਿੱਚ ਆ ਜਾਏ, ਤਾਂ ਕਿ ਅਸੀਂ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।